ਸਰਗੁਣਦੀਪ ਕੌਰ ਇਟਲੀ ਤੋਂ ਬੇਟੇ ਨੌਂ ਤੇ ਦਸ ਸ਼ਲੋਕ ਅੱਜ ਇਹਨਾਂ ਦਾ ਪਾਠ ਆਪ ਜੀ ਸਰਵਣ ਕਰਾਓ ਤੇ ਇਹਨਾਂ ਦਾ ਸ਼ੁੱਧ ਉਚਾਰਨ ਔਰ ਟੂਕ ਮਾਤਰ ਵਿਚਾਰ ਜਿਹੜੀ ਹੈ ਆਪਾਂ ਰਲ ਮਿਲ ਕੇ ਸਾਂਝੀ ਕਰਾਂਗੇ। ਜੀ ਬੇਟਾ ਜੀ।
ਸਭ ਸੁਖ ਦਾਤਾ ਰਾਮ ਹੈ, ਦੋਸਰ ਨਾਹਿਨ ਕੋਇ। ਕਹੋ ਨਾਨਕ ਸੁਨ ਰੈ ਮਨਾ, ਤੇ ਸਿਮਰਤ ਗਤ ਹੋਇ। ਜੇ ਸਿਮਰਤ ਗਤ ਪਾਈਐ, ਤੇ ਭਜ ਰੈ ਤੈ ਮੀਤ। ਕਹੋ ਨਾਨਕ ਸੁਨ ਰੈ ਮਨਾ, ਔਦ ਕਟਤ ਹੈ ਨੀਤ।
ਦੇਖੋ, ਜਦੋਂ ਦਾ ਸੰਸਾਰ ਬਣਿਆ ਮਨੁੱਖ ਕਿਸੇ ਨਾ ਕਿਸੇ ਦੁੱਖ ਵਿੱਚ ਘਿਰਿਆ ਚੱਲਿਆ ਆ ਰਿਹਾ ਹੈ। ਬੜਾ ਯਤਨ ਇਹਨੇ ਕੀਤਾ ਹੈ ਕਿ ਦੁੱਖ ਮੇਰੀ ਜ਼ਿੰਦਗੀ ਵਿੱਚ ਨਾ ਆਉਣ, ਬਲਕਿ ਸਮੁੱਚੇ ਸੰਸਾਰ ਨੂੰ ਜਦ ਗੌਰ ਨਾਲ ਤੱਕੀਏ ਨਾ ਤੇ ਇਹ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਸੁੱਖ ਹੋਵੇ, ਦੁੱਖ ਨਾ ਆਵੇ। ਪਰ ਫਿਰ ਵੀ ਦੁੱਖ ਜ਼ਿਆਦਾ ਨੇ, ਸੁੱਖ ਥੋੜਾ ਹੈ। ਕਿਉਂ ਹੈ? ਥੋੜਾ ਸਮਝਿਓ। ਬੱਚੀ ਨੇ ਬੜੇ ਪਿਆਰ ਦੇ ਨਾਲ ਦੋ ਸ਼ਲੋਕਾਂ ਦਾ ਪਾਠ ਸਾਨੂੰ ਸਰਵਣ ਕਰਾਇਆ। ਚੇਤੇ ਰੱਖੋ, ਇਹੀ ਬੱਚੇ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਸਿੱਖੀ ਦੀ ਵਾਗਡੋਰ ਸੰਭਾਲਣੀ ਹੈ। ਅਸੀਂ ਇਸ ਕਰਕੇ ਆਪ ਜੀ ਦੇ ਰੂਬਰੂ ਕਰਾ ਰਹੇ ਹਾਂ ਕਿ ਇਹਨਾਂ ਬੱਚਿਆਂ ਵਿੱਚ ਜਿਸ ਤਰ੍ਹਾਂ ਮੈਂ ਬੈਠਾ ਨਾ, ਕੱਲ ਨੂੰ ਇੱਥੇ ਬੈਠ ਕੇ ਇਹਨਾਂ ਨੇ ਬੱਚੀਆਂ ਨੇ ਵਿਚਾਰ ਸਤਿਗੁਰੂ ਦੀ ਆਪ ਜੀ ਦੇ ਸਨਮੁਖ ਰੱਖਣੀ ਹੈ। ਇਹੀ ਹੈ ਗੁਰਮਤਿ ਸਿੱਖ ਕੇ ਅਸਾਂ ਸਿਖਾਉਣੀ, ਇਹਦਾ ਸਾਡਾ ਮੰਤਵ ਇਹ ਹੈ। ਬੱਚੀ ਨੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਹੁਕਮ ਕਰ ਰਹੇ ਨੇ, ਸਮਝਾ ਰਹੇ ਨੇ ਕਿ ਇਹ ਦੁਨੀਆ ਦੇ ਲੋਕੋ, ਜੇ ਸੁੱਖ ਦੇਣ ਵਾਲਾ ਪਰਮਾਤਮਾ ਕੇਵਲ ਇੱਕ ਹੈ, ਉਹਦੇ ਬਰਾਬਰ ਦਾ ਹੋਰ ਦੂਜਾ ਕੋਈ ਨਹੀਂ ਹੈ, ਤੇ ਫਿਰ ਅਸੀਂ ਉਹਦਾ ਦਰ ਛੱਡ ਕੇ ਕਿਸੇ ਹੋਰ ਦੇ ਕੋਲ ਸੁੱਖ ਮੰਗਣ ਕਿਉਂ ਜਾਈਏ? ਚੇਤੇ ਰੱਖਿਓ, ਮੈਂ ਬਾਰ-ਬਾਰ ਆਪ ਜੀ ਨੂੰ ਬੇਨਤੀ ਕਰ ਰਿਹਾ ਵੀ ਸਾਡੀ ਦੌੜ ਜਿਹੜੀ ਹੈ ਉਹ ਸੁੱਖਾਂ ਕਰਕੇ ਹੈ। ਹਰ ਮਨੁੱਖ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਸੁੱਖ ਹੋਵੇ, ਦੁੱਖ ਨਾ ਆਵਣ। ਪਰ ਮੰਗਣਾ ਕਿਹਦੇ ਕੋਲ ਹੈ? ਸੁੱਖ ਮੰਗਣਾ ਕਿਹਦੇ ਕੋਲ ਹੈ? ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਆਪਣੀ ਜ਼ਿੰਦਗੀ ਵਿੱਚ ਸਾਡਾ ਆਤਮਿਕ ਆਨੰਦ ਬਣਿਆ ਰਵੇ ਤੇ ਗੁਰਬਾਣੀ ਦੇ ਨਾਲ ਸਾਨੂੰ ਸਾਂਝ ਪਾਉਣੀ ਪਵੇਗੀ, ਗੁਰੂ ਦੇ ਹੁਕਮ ਵਿੱਚ ਚੱਲਣਾ ਪਵੇਗਾ। ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਹੁਕਮ ਕਰ ਰਹੇ ਨੇ ਕਿ ਪ੍ਰਮਾਤਮਾ ਹੀ ਸਾਰੇ ਸੁੱਖ ਦੇਣ ਵਾਲਾ ਹੈ, ਹੋਰ ਕੋਈ ਨਹੀਂ। ਇਸ ਦੁਨੀਆ ਵਿੱਚ ਕੋਈ ਮਾਈ ਦਾ ਲਾਲ ਆਪਣੇ ਆਪ ਨੂੰ ਕਿੱਡਾ ਵੱਡਾ ਵੀ ਸਮਝ ਲਵੇ, ਉਹ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ। ਉਹ ਆਪ ਕਿਸੇ ਨਾ ਕਿਸੇ ਦੁੱਖ ਵਿੱਚ ਘਿਰਿਆ ਚੱਲਿਆ। ਇੱਥੋਂ ਤੱਕ ਸਤਿਗੁਰੂ ਦੀ ਬਾਣੀ ਨੇ ਕਹਿ ਦਿੱਤਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਰਾਜਾ ਤਖਤ ਤੇ ਬੈਠਾ ਵੀ ਦੁਖੀ ਹੈ ਕਿ ਕੋਈ ਰਾਜ ਤਖਤ ਨਾ ਖੋਹ ਲਵੇ, ਫੌਜਾਂ ਬਗਾਵਤ ਨਾ ਕਰ ਜਾਣ, ਉਹ ਵੀ ਦੁਖੀ ਹੈ। ਸੋ ਸਾਹਿਬ ਕਹਿਣ ਲੱਗੇ ਫਿਰ ਉਹਦੇ ਬਰਾਬਰ ਦਾ ਹੋਰ ਦੂਜਾ ਕੋਈ ਨਹੀਂ ਆ।
ਸਾਰੇ ਸੁੱਖਾਂ ਦਾ ਮਾਲਕ ਉਹ ਆਪ ਹੀ ਹੈ। ਕਹੋ ਨਾਨਕ ਸੁਨ ਰੇ ਮਨਾ ਤਿਹ ਸਿਮਰਤ ਗਤ ਹੋਏ। ਹੇ ਮੇਰੇ ਮਨਾ, ਇੱਕ ਗੱਲ ਨੂੰ ਧਿਆਨ ਨਾਲ ਸੁਣ ਕਿ ਉਹਦਾ ਸਿਮਰਨ ਕਰਕੇ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਸਕਦੀ ਹੈ। ਇਹ ਦੋ ਲਾਈਨਾਂ ਦਾ ਜਿਹੜਾ ਭਾਵ ਅਰਥ ਹੈ ਕਿ ਜੇ ਸਾਡੀ ਅਵਸਥਾ ਉੱਚੀ ਅਸੀਂ ਕਰਨੀ ਹੈ ਤੇ ਉਹਦੀ ਬੰਦਗੀ ਕਰ, ਤੇ ਜੇ ਸੁੱਖ ਲੈਣੇ ਨੇ ਤੇ ਤਾਂ ਵੀ ਉਹਦੇ ਬਰਾਬਰ ਦਾ ਹੋਰ ਕੋਈ ਨਹੀਂ, ਉਹਦੀ ਸ਼ਰਨ ਵਿੱਚ ਪਿਆ ਹੀ ਸੁੱਖ ਤੈਨੂੰ ਪ੍ਰਾਪਤ ਹੋਵੇਗਾ। ਤਿਸ ਕੀ ਸ਼ਰਣੀ ਪਰ ਮਨਾ ਤਿਸ ਜੇਵਡ ਅਵਰ ਨਾ ਕੋਏ। ਜਿਹਦੇ ਬਰਾਬਰ ਦਾ ਹੋਰ ਕੋਈ ਨਹੀਂ, ਉਹਦੀ ਸ਼ਰਨ ਚ ਆ ਜਾ। ਅਗਲੀ ਸ਼ਲੋਕ ਜਿਹੜਾ ਦਸਵਾਂ ਸ਼ਲੋਕ ਬੱਚੀ ਨੇ ਪੜ੍ਹਿਆ, ਜੇ ਸਿਮਰਤ ਗਤ ਪਾਈਐ ਤੇਹ ਭਜ ਰੇ ਤਹ ਮੀਤ। ਜਿਸ ਪਰਮਾਤਮਾ ਨੂੰ ਮਿਲਣ ਦੇ ਨਾਲ ਉੱਚੀ ਅਵਸਥਾ ਪ੍ਰਾਪਤ ਹੁੰਦੀ ਹੈ, ਕਹਿਣ ਲੱਗੇ ਚੇਤੇ ਰੱਖੀ, ਕਹੋ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਹੇ ਮੇਰੇ ਮਨਾ, ਚੇਤੇ ਰੱਖ, ਤੇਰੀ ਉਮਰ ਘਟਦੀ ਜਾ ਰਹੀ ਹੈ, ਪਰਮਾਤਮਾ ਦਾ ਸਿਮਰ ਕਰ। ਬੰਦਾ ਵੱਡਾ ਥੋੜ੍ਹੀ ਹੁੰਦਾ। ਅਸੀਂ ਹਰ ਸਾਲ ਕਹਿੰਦੇ ਆ ਆਪਣਾ ਜਨਮ ਦਿਨ ਮਨਾ ਲੈਂਦੇ, ਚੇਤੇ ਰੱਖਿਓ ਇੱਕ ਸਾਲ ਸਾਡੀ ਜ਼ਿੰਦਗੀ ਵਿੱਚੋਂ ਘਟ ਰਿਹਾ, ਪਲ ਪਲ ਹਰ ਦਿਨ ਜਿਹੜਾ ਉਹ ਘਟ ਰਿਹਾ। ਸਤਿਗੁਰੂ ਇੱਥੇ ਸਾਨੂੰ ਤਾਕੀਦ ਕਰ ਰਹੇ ਨੇ, ਚੇਤੇ ਰੱਖੀ ਜੋ ਮਾਲਕ ਵੱਲੋਂ ਤੈਨੂੰ ਦਿਨ ਮਿਲੇ ਨੇ ਨਾ, ਉਹ ਦਿਨ ਦਿਨ ਜਿਹੜਾ ਹੈ ਉਹ ਘਟ ਰਿਹਾ। ਮਾਂ ਬੜੀ ਖੁਸ਼ ਹੁੰਦੀ ਹੈ ਕਿ ਮੇਰਾ ਬੱਚਾ ਵੱਡਾ ਹੋ ਰਿਹਾ, ਪਰ ਮੌਤ ਕਾਲ ਹੱਸ ਰਿਹਾ, ਇਹ ਵੱਡਾ ਨਹੀਂ ਹੋ ਰਿਹਾ, ਇਹ ਛੋਟਾ ਹੋ ਰਿਹਾ। ਦਿਨ ਦਿਨ ਅਵਧ ਘਟਤ ਹੈ।